ਥਾਣਾ ਫਿਲੌਰ ਦੀ ਪੁਲਿਸ ਪਾਰਟੀ ਹੱਥ ਉਸ ਵੇਲੇ ਵੱਡੀ ਸਫਲਤਾ ਲੱਗੀ ਜਦੋਂ ਚੈਕਿੰਗ ਦੌਰਾਨ ਲੁੱਟਾ ਖੋਹ ਅਤੇ ਚੋਰੀਆਂ ਕਰਨ ਵਾਲੇ ਗੈਂਗ ਦੇ ਛੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਪਛਾਣ ਚੇਤਨ, ਸਨੀ, ਸੁਖਜੀਤ ਸਿੰਘ, ਮਨਪ੍ਰੀਤ ਕੁਮਾਰ, ਹੀਰਾ ਅਤੇ ਚੇਤਨ ਸ਼ਰਮਾ ਵਜੋਂ ਹੋਈ ਹੈ। ਪੁਲਿਸ ਨੇ ਉਕਤ ਦੋਸ਼ੀਆਂ ਪਾਸੋਂ ਤਿੰਨ ਮੋਟਰਸਾਈਕਲ, ਚਾਰ ਮੋਬਾਈਲ ਫੋਨ, ਤੇਜ਼ਧਾਰ ਮਾਰੂ ਹਥਿਆਰ, ਨਸ਼ੀਲੀਆਂ ਗੋਲੀਆਂ ਤੇ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਪੁਲਿਸ ਵੱਲੋਂ ਉਕਤ ਸਾਰੇ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਦੀ ਰਿਪੋਰਟ।
ਡੀਐਸਪੀ ਸਾਹਿਬ, ਤੁਸੀਂ ਇੱਕ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਛੇ ਮੈਂਬਰ ਤੁਸੀਂ ਕਾਬੂ ਕੀਤੇ ਹੈਗੇ ਆ ਤੇ ਉਹਨਾਂ ਤੋਂ ਮਾਰੂ ਹਥਿਆਰ ਵੀ ਕਾ- ਅ, ਬਰਾਮਦ ਕੀਤੇ ਹੈਗੇ ਆ, ਮੋਟਰਸਾਈਕਲ ਵੀ ਹੈ। ਸਰ, ਹੈ ਕਿੱਥੇ ਦੇ ਆ, ਇਹਨੀ ਕਿੰਨੀਆਂ ਲੁੱਟਾਂ ਹੋ ਗਈਆਂ ਸਰ?
ਇਸ ਸੰਬੰਧ ਵਿੱਚ ਥਾਣਾ ਫਿਲੌਰ ਵਿਖੇ ਤਿੰਨ ਸੌ ਬਾਈ ਨੰਬਰ ਐਫ ਆਈ ਆਰ ਅਸੀਂ ਦਰਜ ਕੀਤੀ ਹੈਗੀ ਆ। ਇਹ ਡਾਕੇ ਦੀ ਤਿਆਰੀ ਕਰ ਰਹੇ ਸੀ ਤੇ ਇਹਨਾਂ ਪਿਛਲੇ ਦਿਨਾਂ ਦੇ ਵਿੱਚ ਅ, ਲੁੱਟਾਂ ਖੋਹਾਂ ਕਾਫੀ ਕੀਤੀਆਂ ਸਨ। ਇਸ ਸੰਬੰਧ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਜੀ ਖੱਖ ਵੱਲੋਂ ਚਲਾਈ ਗਈ ਨਸ਼ਿਆਂ ਅਤੇ ਮਾੜੇ ਅਨਸਰ ਜਿਹੜੇ ਉਹਨਾਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈਗੀ ਹੈ, ਜਿਸ ਨੂੰ ਫੋਲੋ ਕਰਦਾ ਹੋਇਆ ਸਾਡੇ ਐਸਐਚਓ ਫਿਲੌਰ ਸੰਜੀਵ ਕਪੂਰ ਅਤੇ ਉਹਨਾਂ ਦੀ ਪਾਰਟੀ ਨੇ ਇਸ- ਇਹ ਸਫਲਤਾ ਹਾਸਲ ਕੀਤੀ ਆ। ਇਹ ਛੇ ਦੋਸ਼ੀ ਦੋਸ਼ੀ ਜਿਹੜੇ ਅਸੀਂ ਇਹ ਅਰੈਸਟ ਕੀਤੇ ਨੇ, ਇਹਨਾਂ ਪਾਸੋਂ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ, ਮਾਰੂ ਹਥਿਆਰ ਬਰਾਮਦ ਬਰਾਮਦ ਕੀਤੇ ਗਏ ਆ, ਕੁਝ ਨਸ਼ਾ ਤੇ ਡਰੱਗ ਮਨੀ ਵੀ ਅਸੀਂ ਜਿਹੜਾ ਵਾ ਉਹ ਬਰਾਮਦ ਕੀਤਾ ਹੈਗਾ।
ਜੀ, ਤੇ ਸਰ, ਇਹ ਕਿੰਨੀਆਂ ਕੁ ਲੁੱਟਾਂ ਖੋਹਾਂ ਸਰ ਇਹਨੇ ਕੀਤੀਆਂ ਹੈਗੀਆਂ?
ਇਹਨਾਂ ਦੇ ਪ੍ਰੀਵੀਅਸ ਰਿਕਾਰਡ ਮੁਤਾਬਕ ਤੇ ਇਹਨਾਂ ਨੇ ਚਾਰ ਚਾਰ ਪੰਜ ਪੰਜ ਵਾਰਦਾਤਾਂ ਕੀਤੀਆਂ ਨੇ। ਹੁਣ ਜਿਹੜਾ ਇਹਨੂੰ ਅਸੀਂ ਟਰੇਸ ਕੀਤੀਆਂ ਨੇ, ਅਸੀਂ ਛੇ ਵਾਰਦਾਤਾਂ ਟਰੇਸ ਕੀਤੀਆਂ ਨੇ, ਜਿਹੜਾ ਕਿ ਥਾਣੇ ਫਿਲੌਰ ਦੇ ਪਿਛਲੇ ਦਿਨਾਂ ਦੇ ਵਿੱਚ ਕੁਝ ਦਿਨ ਵੇਲੇ ਤੇ ਸ਼ਾਮ ਵੇਲੇ ਮੋਬਾਈਲ ਸਨੈਚ ਹੋਏ ਸੀ ਤੇ ਕੁਝ ਪਰਸ ਵਗੈਰਾ ਸਨੈਚ ਹੋਏ ਸੀ, ਉਹ ਅਸੀਂ ਟਰੇਸ ਕੀਤੇ।
ਤੇ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਹੈਗੇ ਇਹਨਾਂ ਦੇ?
ਇਹਨਾਂ ਦੇ ਅਹ, ਜਿਹੜਾ ਚੇਤਨ ਸ਼ਰਮਾ ਹੈਗਾ, ਉਹ ਇੱਕ ਚੇਤਨ ਸਨ of Gorkha ਹੈਗਾ ਗੁਰਾਇਆ, ਉੱਤੇ ਚਾਰ ਐਫ ਆਈ ਆਰਸ ਨੇ। ਇਸ ਤਰ੍ਹਾਂ ਵੱਖ-ਵੱਖ ਇਹਦੇ ਪ੍ਰੀਵੀਅਸ ਰਿਕਾਰਡ ਮੁਤਾਬਕ ਜਿਹੜੇ ਚਾਰ ਦੋਸ਼ੀ ਨੇ, ਉਹਨਾਂ ਤੇ ਐਫ ਆਈ ਆਰ ਦਰਜ ਨੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।